ਬਟਾਲਾ ਸ਼ਹਿਰ ਦੇ ਵਿੱਚ ਚੋਰਾਂ, ਲੁਟੇਰਿਆਂ ਅਤੇ ਅਪਰਾਧਿਕ ਕਿਸਮ ਦੇ ਲੋਕਾਂ ਦੇ ਹੌਸਲੇ ਪਸਤ ਹੁੰਦੇ ਨਜ਼ਰ ਨਹੀਂ ਆ ਰਹੇ, ਜਿਸ ਸਦਕਾ ਨਿੱਤ ਉਹਨਾਂ ਵੱਲੋਂ ਕੀਤੀਆਂ ਜਾਂਦੀਆਂ ਵਾਰਦਾਤਾਂ ਦੇ ਕਾਰਨ ਅਕਸਰ ਹੀ ਮੀਡੀਆ ਅਤੇ ਅਖਬਾਰਾਂ ਦੀਆਂ ਸੁਰਖੀਆਂ ਬਣਦੀਆਂ ਨਜ਼ਰ ਆ ਹੀ ਜਾਂਦੀਆਂ ਹਨ। ਹਾਲ ਹੀ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਪੁਲਿਸ ਜ਼ਿਲ੍ਹਾ ਬਟਾਲਾ ਦੇ ਨਵੇਂ ਆਏ ਐਸਐਸਪੀ ਸਾਹਿਬ ਵੱਖ-ਵੱਖ ਮੀਟਿੰਗਾਂ ਦੇ ਰਾਹੀਂ ਆਪਣੇ ਕਾਬਲ ਪੁਲਿਸ ਅਫਸਰਾਂ ਦੀਆਂ ਟੀਮਾਂ ਦਾ ਤਾਇਨਾਤ ਕਰ ਦਿੰਦੇ ਹਨ ਅਤੇ ਉਹਨਾਂ ਦੀ ਕਾਰਗੁਜ਼ਾਰੀ ਵੀ ਬੇਹੱਦ ਸ਼ਲਾਘਾਯੋਗ ਦੇਖਣ ਨੂੰ ਮਿਲਦੀ ਹੈ, ਕਿਉਂਕਿ ਵੱਡੇ ਵੱਡੇ ਗੈਂਗਸਟਰ ਉਹਨਾਂ ਵੱਲੋਂ ਕਾਬੂ ਕੀਤੇ ਜਾਂਦੇ ਹਨ, ਵੱਡੇ ਵੱਡੇ ਹੋਰ ਹਾਰਡਕੋਰ ਕ੍ਰਿਮੀਨਲਸ ਜਿਹੜੇ ਆ ਉਹਨਾਂ ਵੱਲੋਂ ਰਾਉਂਡ ਅਪ ਕੀਤੇ ਜਾਂਦੇ ਹਨ। ਪਰ ਕਿਤੇ ਨਾ ਕਿਤੇ ਆ ਕੇ ਚੋਰ ਲੁਟੇਰੇ ਕਿਸਮ ਦੇ ਲੋਕ ਬਟਾਲਾ ਸ਼ਹਿਰ ਦੇ ਵਿੱਚ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਫਿਰ ਵੀ ਦੇ ਹੀ ਰਹੇ ਹਨ, ਜਿਸ ਕਾਰਨ ਸ਼ਹਿਰ ਦੇ ਵਿੱਚ ਹੋ ਜਾਂਦੀ ਹੈ ਵਾਰਦਾਤ। ਅਜਿਹੀ ਹੀ ਇੱਕ ਵਾਰਦਾਤ ਦਿਨ ਦਿਹਾੜੇ ਦੋ ਮੋਟਰਸਾਈਕਲ ਸਵਾਰਾਂ ਨੇ ਬਟਾਲਾ ਸ਼ਹਿਰ ਦੇ ਅਲੀਵਾਲ ਰੋਡ ਵਿਖੇ ਦੇ ਦਿੱਤੀ। ਇਸ ਦੌਰਾਨ ਜਦ ਇੰਡੀਆ ਕ੍ਰਾਈਮ ਨਿਊਜ਼ ਚੈਨਲ ਵੱਲੋਂ ਜਾਣਕਾਰੀ ਹਾਸਲ ਕੀਤੀ ਗਈ ਤਾਂ ਉਹਨਾਂ ਦੇ ਹੱਥ ਇੱਕ ਸੀਸੀਟੀਵੀ ਫੁਟੇਜ ਲੱਗੀ, ਜਿਸ ਵਿੱਚ ਦੋ ਮੋਟਰਸਾਈਕਲ ਸਵਾਰ ਅਣਪਛਾਤੇ ਨੌਜਵਾਨ ਇੱਕ ਸੁਖਦੇਵ ਸਿੰਘ ਨਾਮ ਦੇ ਵਿਅਕਤੀ ਕੋਲ ਰੁਕਦੇ ਹਨ, ਜੋ ਕਿ ਸੜਕ ਪਾਰ ਕਰ ਰਿਹਾ ਹੁੰਦਾ ਹੈ ਅਤੇ ਇਸ ਦੌਰਾਨ ਰੁਕਦਿਆਂ ਹੀ ਝਪਟ ਮਾਰ ਕੇ ਉਸ ਦੀ ਉੱਪਰ ਵਾਲੇ ਜੇਬ ਵਿੱਚੋਂ ਉਸ ਦਾ ਮੋਬਾਈਲ ਫੋਨ ਖੋਹ ਕੇ ਬਹੁਤ ਹੀ ਤੇਜ਼ੀ ਨਾਲ ਮੋਟਰਸਾਈਕਲ ਭਜਾ ਕੇ ਫਰਾਰ ਹੋ ਜਾਂਦੇ ਹਨ ਅਤੇ ਇਸ ਸਾਰੇ ਘਟਨਾਕ੍ਰਮ ਦੌਰਾਨ ਸੁਖਦੇਵ ਸਿੰਘ ਵੱਲੋਂ ਭੱਜ ਕੇ ਉਹਨਾਂ ਝਪਟਮਾਰਾਂ ਦਾ ਪਿੱਛਾ ਵੀ ਕੀਤਾ ਗਿਆ, ਪਰ ਉਹ ਲੁਟੇਰੇ ਆਪਣੀ ਵਾਰਦਾਤ ਨੂੰ ਅੰਜਾਮ ਦੇ ਕੇ ਸਕਿੰਟਾਂ ਵਿੱਚ ਹੀ ਉੱਥੋਂ ਫਰਾਰ ਹੋ ਜਾਂਦੇ ਹਨ। ਅਜਿਹਾ ਹੀ ਇੱਕ ਹੋਰ ਮਾਮਲਾ ਬਟਾਲਾ ਸ਼ਹਿਰ ਦੇ ਵਿੱਚ ਉਸ ਵੇਲੇ ਸਾਹਮਣੇ ਆਇਆ ਜਦ ਬਟਾਲਾ ਦੇ ਸਿਟੀ ਰੋਡ ਹਸਲੀ ਪੁਲ ਤੇ ਨਜ਼ਦੀਕ ਇੱਕ ਚਿੱਟੀ ਗੱਡੀ ਦੇ ਵਿੱਚ ਇੱਟ ਨਾਲ ਸ਼ੀਸ਼ੇ ਤੋੜ ਕੇ ਉਸ ਦੇ ਵਿੱਚ ਦੋ ਮੋਬਾਈਲ ਫੋਨ ਚੋਰੀ ਕਰ ਲਏ ਗਏ। ਜ਼ਿਕਰਯੋਗ ਹੈ ਕਿ ਮਾਲਿਕ ਜਗਦੀਪ ਸਿੰਘ ਨੇ ਦੱਸਿਆ ਕਿ ਦਸ ਮਿੰਟ ਲਈ ਗੱਡੀ ਖੜ ਕੇ ਉਹ ਕਿਸੇ ਕੰਮ ਲਈ ਗਏ ਸਨ ਤਾਂ ਪਿੱਛੋਂ ਕੋਈ ਚੋਰ ਗੱਡੀ ਦੇ ਸ਼ੀਸ਼ੇ ਇੱਟ ਨਾਲ ਤੋੜ ਕੇ ਗੱਡੀ ਵਿੱਚ ਪਏ ਦੋ ਮੋਬਾਈਲ ਚੋਰੀ ਕਰਕੇ ਫਰਾਰ ਹੋ ਗਿਆ। ਉਹਨਾਂ ਦੱਸਿਆ ਕਿ ਗੱਡੀ ਵਿੱਚ ਖੂਨ ਵੀ ਡੁੱਲਿਆ ਹੋਇਆ ਸੀ, ਜਿਸ ਤੋਂ ਲੱਗਦਾ ਹੈ ਕਿ ਸ਼ੀਸ਼ਾ ਤੋੜਨ ਸਮੇਂ ਜਾਂ ਫਿਰ ਮੋਬਾਈਲ ਕੱਢਣ ਸਮੇਂ ਚੋਰ ਦਾ ਹੱਥ ਸ਼ੀਸ਼ਾ ਲੱਗਣ ਕਾਰਨ ਜ਼ਖਮੀ ਹੋ ਗਿਆ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਤੇ ਪੁਲਿਸ ਪ੍ਰਸ਼ਾਸਨ ਨੂੰ ਨਕੇਲ ਕੱਸਣੀ ਚਾਹੀਦੀ ਹੈ।
ਜਗਦੀਪ ਸਿੰਘ।
ਕੀ ਘਟਨਾ ਹੋਈ ਤੁਹਾਡੇ ਨਾਲ ਅੱਜ?
ਘਟਨਾ ਕੁਛ ਨਹੀਂ, ਮੈਂ ਆਇਆ ਸਕੂਲ ਤੇ ਮੁੰਡਾ ਕੰਮ ਕਰਦਾ ਮੇਰੇ ਕੋਲ ਤੇ ਮੈਂ ਉਹਨਾਂ ਦੇ ਸਕੂਲ ਆਇਆ ਤੇ ਮੇਰੇ ਆਂਦਿਆਂ ਨੂੰ ਇੱਥੋਂ ਇਹ ਇੱਟ ਮਾਰ ਕੇ ਸ਼ੀਸ਼ਾ ਤੋੜ ਕੇ ਤੇ ਦੋ ਮੋਬਾਈਲ ਕੱਢ ਕੇ ਲੈ ਗਏ ਨੇ।
ਹੋਰ ਕੀ ਕੀ ਗਿਆ ਵਾ?
ਉਹਦੇ ਵਿੱਚ ਮੋਬਾਈਲ ਦੇ ਕਵਰ ਦੇ ਵਿੱਚ ਇੱਕ ਏਟੀਐਮ ਕਾਰਡ ਤੇ ਇੱਕ ਕ੍ਰੈਡਿਟ ਕਾਰਡ ਸੀ।
ਕਿੰਨੇ ਚਿਰ ਹੋ ਗਿਆ ਸੀ ਤੁਹਾਨੂੰ ਅੰਦਰ ਗਏ ਨੂੰ?
ਵੱਧ ਤੋਂ ਵੱਧ ਦਸ ਮਿੰਟ।
ਤੇ ਆ ਕੇ ਕੀ ਦੇਖਿਆ ਫਿਰ ਤੁਸੀਂ?
ਆਣ ਕੇ ਵੇਖੋ ਵੇਖਿਆ ਸ਼ੀਸ਼ਾ ਟੁੱਟਾ ਮੇਰਾ ਤੇ ਫਿਰ ਦੂਸਰੀ ਗੱਲ ਆ ਬਲੱਡ ਨਾਲ ਗੱਡੀ ਭਰੀ ਹੈ ਖੂਨ ਨਾਲ ਤੇ ਆਣ ਕੇ ਫਿਰ ਫੋਨ ਕੀਤਾ।
ਭਾਜੀ, ਮਾਈਕ ਥੱਲੇ ਕਰੋ ਥੋੜਾ, ਥੱਲੇ ਕਰਿਓ। ਸਰ, ਕਿਹੜੀ ਜਗ੍ਹਾ ਤੇ ਗੱਡੀ ਲਾਈ ਸੀ ਤੁਸੀਂ ਇਹ?
ਇਹ ਅੰਦਰਲਾ ਹਸਨੀ ਦਾ ਪੁੱਲ।
ਕੰਪਲੇਂਟ ਵਗੈਰਾ ਕੀਤੀ ਪੁਲਿਸ ਨੂੰ?
ਹਾਂਜੀ।
ਕੰਪਲੇਂਟ ਕੀਤੀ ਹੈ ਪੁਲਿਸ ਨੂੰ?
ਨਹੀਂ, ਅਜੇ ਕੀਤੀ ਨਹੀਂ ਆ, ਅਜੇ ਕਰਨਾ ਹੀ ਆ ਜਾ ਕੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਕਿ ਇਹ ਜਿਹੜਾ ਇਹਦੇ ਨਾਲ ਘਟਨਾ ਹੁੰਦੀ ਆ, ਅੱਜ ਮੇਰੇ ਨਾਲ ਹੋਈ ਆ, ਕੱਲ੍ਹ ਹੋਰ ਕਿਸੇ ਨਾਲ ਨਾ ਹੋਵੇ। ਤੇ ਇੱਥੇ ਚਾਹੀਦਾ ਕਿ ਹਾਂ ਵੀ ਉੱਥੇ ਟ੍ਰੈਫਿਕ ਵਾਲੇ ਖਲੋਤੇ ਨੇ ਤੇ ਪਿੱਛੋਂ ਤੱਕ ਵੀ ਝਾਕੀ ਮਾਰਨ।
ਤੁਸੀਂ ਕਿਹਾ ਟ੍ਰੈਫਿਕ ਵਾਲਿਆਂ ਨੂੰ ਗੱਲ ਕੀਤੀ?
ਕਿਹਾ ਸੀ, ਟ੍ਰੈਫਿਕ ਵਾਲਿਆਂ ਨੇ ਕਿਹਾ ਕਿ ਮੇਰਾ ਕੰਮ ਆ ਰੋਡ ਸਾਫ਼ ਕਰਨ ਵਾਲਾ, ਟ੍ਰੈਫਿਕ ਜਾਮ ਕਰਨ ਵਾਸਤੇ।
ਤੁਹਾਨੂੰ ਕੀ ਲੱਗਦਾ ਕਿੰਨੇ ਕੁ ਦਾ ਨੁਕਸਾਨ ਹੋਇਆ ਫਿਰ ਤੁਹਾਡਾ?
ਮੇਰਾ ਵੀਹ ਪੱਚੀ ਹਜ਼ਾਰ ਦਾ ਨੁਕਸਾਨ ਆ।
ਸਰ, ਕਾਹਦੇ ਨਾਲ ਤੋੜਿਆ ਗਿਆ ਸ਼ੀਸ਼ਾ ਇਹ ਜਿਹੜਾ?
ਇੱਟ ਨਾਲ।
ਤੇ ਉਹ ਤੇ ਬਲੱਡ ਦੇ ਵੀ ਨਿਸ਼ਾਨ ਹੈਗੇ ਕੁਛ।
ਉਹਦੇ ਬਲੱਡ ਜਦੋਂ ਸ਼ੀਸ਼ਾ ਕੱਢਣ ਲੱਗਾ, ਫੋਨ ਕੱਢਣ ਲੱਗਾ ਕਿਤੇ, ਉਦੋਂ ਕੱਚ ਵੱਜ ਗਿਆ ਕਿਤੇ ਉਹਦੇ।
ਇਹਨਾਂ ਸਾਰੀਆਂ ਅਪਰਾਧਿਕ ਵਾਰਦਾਤਾਂ ਦੇ ਸੰਬੰਧ ਦੇ ਵਿੱਚ ਜਦ ਇੰਡੀਆ ਕ੍ਰਾਈਮ ਨਿਊਜ਼ ਦੇ ਚੀਫ ਐਡੀਟਰ ਸੁਖਨਾਮ ਸਿੰਘ ਕਾਹਲੋਂ ਵੱਲੋਂ ਸੰਬੰਧਿਤ ਪੁਲਿਸ ਅਧਿਕਾਰੀਆਂ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ ਤਾਂ ਪੁਲਿਸ ਅਧਿਕਾਰੀਆਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਜਲਦ ਹੀ ਮੁਜਰਮ ਕਾਨੂੰਨ ਦੇ ਸ਼ਿਕੰਜੇ ਦੇ ਵਿੱਚ ਹੋਣਗੇ। ਚਾਹੇ ਚੋਰ ਹੋਵੇ, ਚਾਹੇ ਕਾਤਲ, ਚਾਹੇ ਕੋਈ ਡਾਕੂ ਹੋਵੇ ਜਾਂ ਫਿਰ ਹੋਵੇ ਕੋਈ ਤਸਕਰ, ਕਿਤੇ ਨਾ ਕਿਤੇ ਉਹ ਆਪਣੀ ਵਾਰਦਾਤ ਦਾ ਸੁਰਾਗ ਪਿੱਛੇ ਛੱਡ ਹੀ ਜਾਂਦਾ ਹੈ। ਠੀਕ ਇਸ ਵਾਰਦਾਤ ਦੇ ਪਿੱਛੇ ਵੀ ਝਪਟਮਾਰ ਆਪਣੀ ਪਛਾਣ ਦੀ ਛਾਪ ਉੱਥੇ ਲੱਗੇ ਸੀਸੀਟੀਵੀ ਕੈਮਰਾ ਵਿੱਚ ਛੱਡ ਚੁੱਕੇ ਹਨ ਅਤੇ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਬਟਾਲਾ ਪੁਲਿਸ ਕਿੰਨੀ ਜਲਦੀ ਇਹਨਾਂ ਝਪਟਮਾਰਾਂ ਨੂੰ ਕਾਬੂ ਕਰਕੇ ਸਫਲਤਾ ਹਾਸਲ ਕਰਦੀ ਹੈ। ਅਕਸਰ ਹੀ ਅਜਿਹੀਆਂ ਘਟਨਾਵਾਂ ਦੇ ਨਾਲ ਸ਼ਹਿਰ ਦੇ ਵਿੱਚ ਮਚ ਜਾਂਦੀ ਹੈ ਹਲਚਲ। ਮੈਂ ਯੁੱਧਵੀਰ ਸਿੰਘ ਮਾਲਟੂ, ਨੈਸ਼ਨਲ ਕ੍ਰਾਈਮ ਰਿਪੋਰਟਰ, ਅਤੇ ਮੇਰੇ ਨਾਲ ਮੇਰੇ ਸਹਿਯੋਗੀ ਹਨ ਸੁਖਨਾਮ ਸਿੰਘ ਕਾਲੂ ਅਤੇ ਤੁਸੀਂ ਵੇਖ ਰਹੇ ਹੋ ਇੰਡੀਆ ਕ੍ਰਾਈਮ ਨਿਊਜ਼ ਦਾ ਸਪੈਸ਼ਲ ਐਪੀਸੋਡ ਵਾਰਦਾਤ।
India Crime News, जुल्म के खिलाफ जंग। आप देख रहे हैं इंडिया क्राइम न्यूज।